ਆ ਚੱਕਿਆ ਨਾ, ਇਹ ਅਗਵਾਈ ਕਰਦਾ ਸਾਡੀ, ਨਾ ਕਿ ਅਗਵਾਈ ਕਰਦੇ ਆ ਇਹ ਜਿਹੜੇ ਸਾਨੂੰ ਕਹਿੰਦੇ ਗਦਾਰ, ਹੁੱਲੜਬਾਜ਼।
ਸਾਰੇ ਜਵਾਨਾਂ ਨੂੰ ਬੇਨਤੀ ਆ ਯਾਰ, ਲੜਨ ਵਾਲਿਆਂ ਨੂੰ, ਇਹਨਾਂ ਪਿੱਛੇ ਨਾ ਮਰੋ ਯਾਰ। ਗਦਾਰਾਂ ਦੇ ਸਰਟੀਫਿਕੇਟ ਦੇ ਗਏ ਯਾਰ ਇਹ ਖੜੇ।
ਦੋ ਸ਼ਹੀਦ ਹੋ ਗਏ?
ਹਾਂ ਜੀ।
ਅੱਛਾ, ਤੇ ਆਪਣੇ ਮੁੰਡੇ ਚੱਕ ਕੇ ਵੀ ਲੈ ਗਏ ਉਹ? ਕਿੰਨੇ ਕਾ?
ਤੁਰਦਾ ਜਿਹੜਾ ਬਾਈ ਦੀਪ ਪਿੰਡ ਵਾਲੇ ਗੁਰੂਆਂ ਦੀਆਂ ਗੱਲਾਂ ਸੀਗੀਆਂ, ਉਹਨਾਂ ਦੇ ਤੁਰਦੇ ਆ
ਇਹ ਫਾਇਰਿੰਗ ਕੀਤੀ ਆ ਬਾਈ? ਦੂਰ ਦੋ ਸੌ। ਤੇ ਨੌਜਵਾਨ ਕਿੰਨੇ ਮਰ ਗਏ ਬਾਈ ਆਪਣੇ ਉਰੇ? ਤਿੰਨ ਮਰ ਗਏ?
ਦੋ ਚੱਕ ਲਏ ਜੀ,
ਤਿੰਨ ਸ਼ਹੀਦ ਹੋ ਗਏ।
ਦੋ ਸ਼ਹੀਦ ਹੋ ਗਏ ਜੀ।
ਹਜੇ ਸਾਨੂੰ ਗਿਣਤੀ ਪੱਕੀ ਨਹੀਂ ਪਤਾ ਕਿਉਂਕਿ ਅਸੀਂ ਮੂਰੇ ਸੀਗੇ ਸਾਨੂੰ।
ਅੱਛਾ, ਦੋ ਸ਼ਹੀਦ ਹੋ ਗਏ?
ਹਾਂ ਜੀ।
ਅੱਛਾ, ਤੇ ਆਪਣੇ ਮੁੰਡੇ ਚੱਕ ਕੇ ਵੀ ਲੈ ਗਏ ਉਹ? ਕਿੰਨੇ ਕਾ?
ਆ ਕੇ ਉਹਨਾਂ ਦੇ ਚਮਚੇ ਸਾਨੂੰ ਪਤਾ ਕੀ ਕਹਿੰਦੇ ਆ? ਤੁਸੀਂ ਗਦਾਰ ਹੋ, ਤੁਸੀਂ ਖਾਲਿਸਤਾਨ। ਅਸੀਂ ਖਾਲਿਸਤਾਨ ਦਾ ਪੱਖ ਲੈਂਦੇ ਆ ਬਈ, ਅਸੀਂ ਖਾਲਿਸਤਾਨ ਬਣਾਉਣ ਦੇ ਹੱਕ 'ਚ।
ਉਹ ਕਹਿੰਦੇ ਨੇ ਆ ਕੇ?
ਨਾ, ਉਹ ਨਹੀਂ ਕਹਿੰਦੇ ਬਾਈ, ਸਾਡੇ ਆਪਦੇ ਆਗੂ ਕਹਿੰਦੇ ਆ।
ਆਪਣੇ ਵਾਲੇ।
ਆ ਬਾਈ ਨੇ ਕਿਹਾ ਨਾ ਅਸੀਂ ਖਾਲਿਸਤਾਨ ਦੇ ਪੱਖ 'ਚ ਅਸੀਂ ਹੈਗੇ ਆ ਸਾਰੇ ਆ, ਪਰ ਉਹਦਾ ਵੀ ਸੰਘਰਸ਼ ਹੋਊਗਾ। ਇਹ ਸੰਘਰਸ਼ ਆ ਸਾਡਾ ਖੇਤੀਬਾੜੀ ਦਾ ਹਨਾ, ਕਿਸਾਨਾਂ ਦਾ, ਸਾਡੀ ਹੋਂਦ ਦਾ, ਸਾਡੀਆਂ ਨਸਲਾਂ ਦਾ, ਫਸਲਾਂ ਦਾ।
ਕਿਸਾਨੀ ਵਾਸਤੇ।
ਪਰ ਉਹ ਵੀ ਉਹ ਵੀ ਰਣਨੀਤੀ ਨਾਲ ਤਾਂ ਜਿੱਤ ਤਾਂ ਰਣਨੀਤੀ ਨਾਲ ਹੋਣਾ। ਜੇ ਆਪਾਂ ਸਿੱਧਾ ਆਏ ਜਾਵਾਂਗੇ, ਨਹੀਂ ਜਿੱਤ ਹੋਣੀ। ਤਾਂ ਕਹਿੰਦੇ ਸੀ ਵੀ ਆਗੂਆਂ ਤੋਂ ਪਰਮਿਸ਼ਨ ਲੈ ਕੇ ਚੱਲਾਂਗੇ। ਬਾਈ, ਆਗੂਆਂ ਨੇ ਬਾਂਹ ਨਹੀਂ ਫੜਨੀ। ਇਹ ਅੱਗੇ ਨਾਲ ਆਪਣੇ ਨਾਲ ਪਹਿਲਾਂ ਗਦਾਰੀਆਂ ਹੋਈਆਂ, ਅੱਜ ਵੀ ਹੋਣਗੀਆਂ ਤੇ ਅੱਗੇ ਹੁੰਦੀਆਂ ਵੀ ਰਹਿਣਗੀਆਂ।
ਇਹ ਐ ਕਹਿਣਗੇ ਵੈਸੇ ਤਾਂ ਕਹੀ ਨਹੀਂ ਸੀ ਬਾਰਡਰ ਤੋੜਨਾ।
ਹਾਂ, ਤੇ ਅੱਜ ਬਾਰਡਰ ਟੁੱਟ ਵੀ ਜਾਂਦਾ, ਇਹ ਕਹਿੰਦੇ ਅਸੀਂ ਤੋੜਿਆ।
ਹਫ਼ਤਾ ਹੋ ਗਿਆ ਬਾਈ ਉਰੇ ਬੈਠੇ ਨੂੰ, ਠੀਕ ਆ? ਪਿੰਡੋਂ ਮੈਂ ਇਕੱਲਾ ਸੀ ਬਾਈ। ਮੈਂ ਹੁਣ ਸਿੱਧਾ ਕਹਿਣਾ ਬਾਈ, ਮੈਂ ਪਿੰਡ ਜਾਣਾ, ਮੈਂ ਨਾ ਇਹਨਾਂ ਪਿੱਛੇ ਲੜਾਂ, ਨਾ ਇਹਨਾਂ ਪਿੱਛੇ ਸ਼ਹੀਦ ਹੋਵਾਂ ਬਾਈ। ਸਾਰੇ ਜਵਾਨਾਂ ਨੂੰ ਬੇਨਤੀ ਆ ਯਾਰ, ਲੜਨ ਵਾਲਿਆਂ ਨੂੰ, ਇਹਨਾਂ ਪਿੱਛੇ ਨਾ ਮਰੋ ਯਾਰ। ਗਦਾਰਾਂ ਦੇ ਸਰਟੀਫਿਕੇਟ ਦੇ ਗਏ ਯਾਰ ਇਹ ਖੜੇ।
ਇਹ ਸਾਨੂੰ ਹੁੱਲੜਬਾਜ਼ ਕਹਿ ਕੇ ਕਹਿੰਦੇ, ਚਾਹੁੰਦੇ ਕੀ ਆ? ਅਸੀਂ ਲੜਨ ਵਾਲੇ ਆ, ਅਸੀਂ ਮਰਨ ਵਾਲੇ ਆ, ਅਸੀਂ ਸ਼ਹੀਦ ਹੋਣ ਵਾਲੇ ਇਹਨਾਂ ਪਿੱਛੇ। ਇਹ ਇਹ ਪਿੱਛੇ ਬਹਿ ਜਾਂਦੇ ਆ ਜਾ ਕੇ, ਅਸੀਂ ਮੂਹਰੇ ਕਿਉਂ? ਅਸੀਂ ਸਾਨੂੰ ਮਾਰਨ ਵਾਸਤੇ ਤੇ ਜਨਮਾਂ ਵਾਸਤੇ ਹੀ ਰੱਖਿਆ ਇਹਨਾਂ ਨੇ।
ਦੇਖ ਕੇ ਨਾਲ ਆਉਂਦੇ ਆ, ਖੜਦੇ
ਬਾਈ ਮੈਂ ਬਾਈ ਆਪਣੇ ਬੰਦੇ ਇਧਰੋਂ ਆ ਕੇ ਆਗੂਆਂ ਦੇ ਚਮਚੇ ਮੈਨੂੰ ਕਹਿੰਦੇ ਆ, ਕਹਿੰਦੇ ਤੂੰ ਗਦਾਰ ਆ, ਤੂੰ ਹੁੱਲੜਬਾਜ਼ ਆ, ਤੈਂ ਲੋਕਾਂ ਦੇ ਪੁੱਤ ਮਰਵਾਇਆ। ਬਾਈ, ਉਹ ਮੇਰੇ ਯਾਰ ਸੀਗੇ ਜਿਹੜੇ ਮਰੇ ਆਗੇ ਸਾਰੇ, ਜਿਹੜਿਆਂ ਨੂੰ ਚੱਕ ਕੇ
ਸਾਡੇ ਭਰਾ ਮਰਾਉਣ ਦਾ ਸਾਨੂੰ ਸ਼ੌਂਕ ਨਹੀਂ ਚੜਿਆ। ਮੈਂ ਇਸੇ ਗੱਲੋਂ ਲੜੀ ਜਾਂਦਾ ਸੀ। ਮੈਂ ਇਹਨਾਂ ਨੂੰ ਇਹੀ ਗੱਲ ਕਹੀ ਸੀ, ਆਪਾਂ ਅੱਜ ਭਾਵੇਂ ਦੀ ਲੜ ਜੀਏ, ਭਾਵੇਂ ਦੀ ਆਪਣੇ ਕੋਈ ਮਾਰੇ, ਪਰ ਆਪਾਂ ਕਿਸੇ ਬੰਦੇ ਨੂੰ ਅੱਗੇ ਨਹੀਂ ਵਧਣ ਦੇਣਾ, ਕਿਉਂਕਿ ਸਾਨੂੰ ਪਤਾ ਵੀ ਸਾਡੇ ਨੌਜਵਾਨ ਸ਼ਹੀਦ ਹੋਣਗੇ।
ਬਾਈ, ਆਗੂਆਂ ਨੇ ਸਿੱਧਾ ਕਿਹਾ ਬਾਈ ਛੇ ਮੁੰਡੇ ਚੱਕ ਕੇ ਲੈ ਗਏ ਨਾ, ਛੇ ਮੁੰਡੇ ਚੱਕ ਕੇ ਲੈ ਗਏ।
ਹੁਣ ਆ ਕੇ ਕੋਈ ਉਹ ਮੁੰਡਾ ਸ਼ਹੀਦ ਹੋ ਗਿਆ, ਦੇਖ ਲਓ ਆਗੂਆਂ ਦੇ ਆਪ ਹੀ ਵਿਚਾਰ ਦੇਖ ਲਓ ਕੀ ਹੋਣਗੇ।
ਆਗੂ ਪਤਾ ਕੀ ਕਹਿੰਦੇ? ਆਗੂ ਕਹਿੰਦੇ ਹੁੱਲੜਬਾਜ਼ ਸੀ, ਲੈ ਗਏ ਤਾਂ ਲੈ ਗਏ। ਕਿਉਂ ਯਾਰ, ਉਹਨਾਂ ਨੂੰ ਟਾਰਚਰ ਨਹੀਂ ਕਰਨਗੇ?
ਛੇ ਮੁੰਡੇ ਲੈ ਕੇ ਜਾ ਕੇ
ਬਾਈ, ਛੇ ਮੁੰਡੇ ਚੱਕ ਕੇ ਲੈ ਗਏ ਯਾਰ ਉਹ।
ਬਾਈ, ਅਸੀਂ ਪਤਾ ਕਿਹੜੀ ਗੱਲ ਤੋਂ ਡਰਦੇ ਸੀ ਜੇ ਅਸੀਂ ਇੱਥੇ ਖੜੇ ਸੀ ਵੀ ਇੱਕ ਮਿੰਟ ਸਣੀ, ਇੱਕ ਮਿੰਟ।
ਦੋ ਮੁੰਡੇ ਸਾਡੇ ਨਾਲ ਦੇ ਸ਼ਹੀਦ ਹੋ ਗਏ ਬਾਈ।
ਅਸੀਂ ਕਿਹੜੀ ਗੱਲ ਤੋਂ ਡਰਦੇ ਸੀ ਜੇ ਆਗੂ, ਅਸੀਂ ਇਹ ਗੱਲ ਤੋਂ ਡਰਦੇ ਸੀ ਜੇ ਅਸੀਂ ਹੱਕਾਂ ਲਈ ਬੈਠੇ ਆਂ ਵੀ ਸਾਡਾ ਮੋਰਚਾ ਨਾ ਪਾੜ ਜੇ ਕਿਤੇ। ਅਸੀਂ ਜੇ ਮੋਰਚਾ ਲਾਇਆ, ਅਸੀਂ ਹੱਕਾਂ ਲਈ ਲਾਇਆ, ਨਾ ਕਿ ਅਸੀਂ ਆਪਦੀਆਂ ਬੇਗੁਨਾਹ ਬੇ ਬੇਜਾਨ ਵੀ ਜਿਹੜੀਆਂ ਸਾਡੀਆਂ ਸ਼ਹੀਦੀਆਂ ਵੀ ਉਹ ਬੇ ਵੀ ਬੇਅਰਥ ਜਾਣ, ਬੇਵਜ੍ਹਾ ਸ਼ਹੀਦੀਆਂ ਵਾਸਤੇ ਨਹੀਂ ਅਸੀਂ ਆਏ।
ਬੇਅਰਥ ਨਾ ਜਾਣ।
ਜੇ ਸਾ- ਅਸੀਂ ਸ਼ਹੀਦੀਆਂ ਦੇਵਾਂਗੇ ਸਾਡੀਆਂ ਸ਼ਹੀਦੀਆਂ ਦੇ ਮੁੱਲ ਪੈਣੇ ਚਾਹੀਦੇ ਆ, ਅਸੀਂ ਫੇਰ ਸ਼ਹੀਦੀਆਂ ਦੇਵਾਂਗੇ।
ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਇਹ ਸਾਨੂੰ ਕਹਿੰਦੇ ਆ ਤੁਸੀਂ ਠੀਕ ਆ ਵੀ ਤੁਸੀਂ ਪੂਰੇ ਉਹ ਨਹੀਂ ਹੈਗੇ ਸਿੱਖ ਨਹੀਂ, ਤੁਹਾਨੇ ਦਾੜੀਆਂ ਕਟਾਈਆਂ। ਮੈਂ ਕਹਿਣਾ ਅੱਜ ਬਿਆਨ ਦਿੰਨਾ, ਛੇ ਮਹੀਨਿਆਂ ਨੂੰ ਮਿਲ ਲਿਓ ਬਾਈ, ਗਾਤਰੇ ਸਮੇਤ ਮਿਲੂੰਗਾ।
ਹਾਂ, ਇਹ ਮਿੱਥ ਰੱਖੀ ਆ, ਇਹ ਮਿੱਥ ਰੱਖੀ ਆ ਸੀ।
ਕਿਉਂ ਬਾਈ? ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਬਾਈ, ਇੱਕ ਮਿੰਟ।
ਆ ਚੱਕਿਆ ਨਾ, ਆ ਚੱਕਿਆ, ਮੇਰੀ ਗੱਲ ਸੁਣੋ, ਆ ਚੱਕਿਆ ਨਾ, ਇਹ ਅਗਵਾਈ ਕਰਦਾ ਸਾਡੀ, ਨਾ ਕਿ ਅਗਵਾਈ ਕਰਦੇ ਆ ਇਹ ਜਿਹੜੇ ਸਾਨੂੰ ਕਹਿੰਦੇ ਗਦਾਰ ਹੁੱਲੜਬਾਜ਼।
ਗੁਰੂ ਸਾਹਿਬ ਨੇ ਕਿਹਾ ਸੀ ਮੈਨੂੰ ਬਾਣਾ ਨਹੀਂ, ਮੈਨੂੰ ਰਹਿਤ ਪਿਆਰੀ ਆ। ਸਾਡੇ ਅੰਦਰ ਰਹਿਤ ਆ ਬਾਈ। ਕਿਉਂ ਬਾਈ? ਸਾਨੂੰ ਤਾਂ ਠਕਰਾਉਂਦੇ ਆ ਬਾਈ ਇਹ।
ਆ ਬਾਜਾਂ ਵਾਲਾ ਨਿਸ਼ਾਨ ਸਾਡੀ ਅਗਵਾਈ ਕਰਦਾ।
ਜਿਹਦੇ ਕੋਲੇ ਬਾਈ ਕੇਸਰੀ ਝੰਡਾ, ਜਿਹਦੇ ਕੋਲੇ ਕੇਸਰੀ ਝੰਡਾ, ਜਿਹਦੇ ਕੋਲੇ ਕਿਰਪਾਨ ਆ, ਜਿਹਨੇ ਦਮਾਲੇ ਸਜਾਇਆ।
ਆ ਕਿਰਪਾਨਾਂ ਨੇ ਨਾ, ਆ ਕਿਰਪਾਨਾਂ ਨੇ ਅੱਜ ਤੱਕ ਸਾਨੂੰ ਇਹੀ ਸਿਖਾਇਆ, ਲੜਨਾ, ਮਰਨਾ, ਸ਼ਹੀਦੀਆਂ। ਜੇ ਅਸੀਂ ਇਹ ਕਿਰਪਾਨਾਂ ਚੱਕ ਕੇ ਖੜਦੇ ਆ ਫੇਰ ਹੀ ਅਸੀਂ ਹੱਕ ਲੈ ਸਕਦੇ ਆ, ਨਹੀਂ ਨਾ ਅਸੀਂ ਪੀਸਫੁਲੀ ਹੱਕ ਲੈ ਸਕੀਏ, ਨਾ ਅੱਜ ਤੱਕ ਪੀਸਫੁਲੀ ਮਿਲਿਆ ਸਾਨੂੰ, ਕਿਉਂਕਿ ਅੱਜ ਦਾ ਇਤਿਹਾਸ, ਕੋਈ ਪੁਰਾਣਾ ਇਤਿਹਾਸ ਚੱਕ ਲਓ, ਜੇ ਮੈਨੂੰ ਕੋਈ ਮੈਨੂੰ ਬੰਦਾ ਆ ਕੇ ਕਹੇ ਤੂੰ ਗਲਤ ਆ, ਜੇ ਖੂਨ ਤੋਂ ਬਿਨਾਂ ਲੈਤਾ ਗਿਆ ਹੋਵੇ, ਪਰ ਸਾਨੂੰ ਪਤਾ ਵੀ ਖੂਨ ਤੋਂ ਬਿਨਾਂ ਕੋਈ ਗੱਲ ਹੀਲਾ ਹੁੰਦਾ ਨਹੀਂ ਹੁੰਦਾ, ਕਿਉਂਕਿ ਸਾਰਾ ਇਤਿਹਾਸ ਅੱਜ ਤੱਕ ਸਿੱਖ ਇਤਿਹਾਸ, ਪੰਜਾਬ ਦਾ ਇਤਿਹਾਸ ਖੂਨ ਨਾਲ ਰਚਿਆ ਗਿਆ ਗਾ।